ਬੱਲੇ ਬੱਲੇ ਬਈ ਤੇਰੀ ਮੇਰੀ ਇਕ ਜ਼ਿੰਦੜੀ, ਬੱਲੇ ਬੱਲੇ ਬਈ ਤੇਰੀ ਮੇਰੀ ਇਕ ਜ਼ਿੰਦੜੀ। ਤੈਨੂੰ ਤਾਪ ਚੜ੍ਹੇ ਮੈਂ ਹੂੰਗਾ ਵੇ ਤੇਰੀ ਮੇਰੀ ਇਕ ਜ਼ਿੰਦੜੀ, ਤੈਨੂੰ ਤਾਪ ਚੜ੍ਹੇ ਮੈਂ ਹੂੰਗਾ ਵੇ ਤੇਰੀ ਮੇਰੀ ਇਕ ਜ਼ਿੰਦੜੀ। ਬੱਲੇ ਬੱਲੇ ਬਈ ਪੀਂਘ ਪਾਈ ਤੇਰੇ ਆਸਰੇ, ਬੱਲੇ ਬੱਲੇ ਬਈ ਪੀਂਘ ਪਾਈ ਤੇਰੇ ਆਸਰੇ। ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਬੱਲੇ ਬੱਲੇ ਬਈ ਇੱਧਰੋਂ ਰੁਮਾਲ ਹਿੱਲਿਆ, ਬੱਲੇ ਬੱਲੇ ਬਈ ਇੱਧਰੋਂ ਰੁਮਾਲ ਹਿੱਲਿਆ। ਉੱਧਰੋਂ ਹਿੱਲੀ ਤੇਰੀ ਫੁਲਕਾਰੀ ਬਈ ਇੱਧਰੋਂ ਰੁਮਾਲ ਹਿੱਲਿਆ, ਉੱਧਰੋਂ ਹਿੱਲੀ ਤੇਰੀ ਫੁਲਕਾਰੀ ਬਈ ਇੱਧਰੋਂ ਰੁਮਾਲ ਹਿੱਲਿਆ। ਬੱਲੇ ਬੱਲੇ ਬਈ ਤੇਰੀ ਵੇ ਸੰਧੂਰੀ ਪੱਗ ਦੇ, ਸਾਨੂੰ ਮੱਸਿਆ 'ਚ ਪੈਣ ਭੁਲੇਖੇ। ਵੇ ਤੇਰੀ ਵੇ ਸੰਧੂਰੀ ਪੱਗ ਦੇ, ਸਾਨੂੰ ਮੱਸਿਆ ਦੇ ਪੈਣ ਭੁਲੇਖੇ। ਵੇ ਤੇਰੀ ਵੇ ਸੰਧੂਰੀ ਪੱਗ ਦੇ। ਬੱਲੇ ਬੱਲੇ ਬਈ ਬੰਨੇ ਬੰਨੇ ਆ ਜਾ ਕੁੜੀਏ, ਬੱਲੇ ਬੱਲੇ ਬਈ ਬੰਨੇ ਬੰਨੇ ਆ ਜਾ ਕੁੜੀਏ। ਜੱਟ ਪਰਲੇ ਖੇਤ ਹਲ ਵਾਹੇ ਨੀ ਬੰਨੇ ਬੰਨੇ ਆ ਜਾ ਕੁੜੀਏ। ਬੱਲੇ ਬੱਲੇ ਬਈ ਤੋਤੇ ਰੰਗੀ ਪੱਗ ਵਾਲਿਆ, ਕੁੜੀ ਪੱਟ ਲਈ ਸਰ੍ਹੋਂ ਦੇ ਫੁੱਲ ਵਰਗੀ ਵੇ ਤੋਤੇ ਰੰਗੀ ਪੱਗ ਵਾਲਿਆ। ਬੱਲੇ ਬੱਲੇ ਬਈ ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ ਵੇ ਆਵਾਂ ਜਾਵਾਂ ਤੇਰੇ ਬਦਲੇ। ਬੱਲੇ ਬੱਲੇ ਬਈ ਜਿੰਦਰਾ ਜੰਗਾਲ ਖਾ ਗਿਆ, ਕੁੰਜੀ ਲੈ ਗਿਆ ਦਿਲਾਂ ਦਾ ਜਾਨੀ। ਬਈ ਜਿੰਦਰਾ ਜੰਗਾਲ ਖਾ ਗਿਆ, ਕੁੰਜੀ ਲੈ ਗਿਆ ਦਿਲਾਂ ਦਾ ਜਾਨੀ। ਵੇ ਜਿੰਦਰਾ ਜੰਗਾਲ ਖਾ ਗਿਆ। ਬੱਲੇ ਬੱਲੇ ਬਈ ਅੱਖਾਂ 'ਚ ਨਜਾਇਜ਼ ਵਿਕਦੀ, ਬੱਲੇ ਬੱਲੇ ਬਈ ਅੱਖਾਂ 'ਚ ਨਜਾਇਜ਼ ਵਿਕਦੀ। ਡਾਕਾ ਮਾਰ ਲੋ ਪੁਲਸੀਓ ਆ ਕੇ, ਬਈ ਅੱਖਾਂ 'ਚ ਨਜਾਇਜ਼ ਵਿਕਦੀ। ਬੱਲੇ ਬੱਲੇ ਬਈ ਜੇ ਮੈਂ ਹੁੰਦੀ ਜੈਲਦਾਰਨੀ, ਤੇਰੀ ਮੁੱਛ 'ਤੇ ਚੁਬਾਰਾ ਪਾਉਂਦੀ। ਜੇ ਮੈਂ ਹੁੰਦੀ ਜੈਲਦਾਰਨੀ, ਤੇਰੀ ਮੁੱਛ 'ਤੇ ਚੁਬਾਰਾ ਪਾਉਂਦੀ। ਵੇ ਜੇ ਮੈਂ ਹੁੰਦੀ ਜੈਲਦਾਰਨੀ।
ਬੱਲੇ ਬੱਲੇ ਜੇ ਮੈਂ ਹੁੰਦਾ ਪੁੱਤ ਜੱਜ ਦਾ, ਬੱਲੇ ਬੱਲੇ ਬਈ ਜੇ ਮੈਂ ਹੁੰਦਾ ਪੁੱਤ ਜੱਜ ਦਾ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ। ਜੇ ਮੈਂ ਹੁੰਦਾ ਪੁੱਤ ਜੱਜ ਦਾ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ। ਜੇ ਮੈਂ ਹੁੰਦਾ ਪੁੱਤ ਜੱਜ ਦਾ।